Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਕੀਨਨ ਪਰਿਵਾਰ ਦੇ ਕੰਬਾਲਾ ਪਿੰਡ ਜ਼ਿਲ੍ਹਾ ਮੋਹਾਲੀ ਦੇ ਬਹੁ ਕਰੋੜੀ 22 ਏਕੜ ਜ਼ਮੀਨ ਨੂੰ ਹੜੱਪਣ ਦੇ ਬਾਰੇ ਜੋ ਪੰਜਾਬ ਪੁਲਿਸ ਨੇ ਐਫੀਡੇਵਿਟ ਹਾਈ ਕੋਰਟ 'ਚ ਦਿੱਤਾ, ਉਸ ਦੇ ਆਧਾਰ ਤੇ ਇਹ ਖਬਰ ਬਣਾਈ ਗਈ ਹੈ। ਖਬਰ ਵਿਸਤਾਰ 'ਚ। ਇਸ ਖਬਰ ਤੋਂ ਸਾਬਤ ਹੋਏਗਾ ਕਿ ਕੀਨੀਅਨ ਪਰਿਵਾਰ ਨੂੰ ਇਨਸਾਫ ਦੇਣ ਲਈ ਇਹ ਜ਼ਮੀਨ ਹੜੱਪ ਮਾਮਲਾ ਸੀਬੀਆਈ ਨੂੰ ਸੌਂਪ ਦੇਣਾ ਚਾਹੀਦਾ ਹੈ, ਕਿਉਂਕਿ ਹੁਣ ਤੱਕ SIT ਜੋ ਬਣਾਈ ਗਈ ਹੈ ਉਹ ਆਪਣੇ ਕੰਮ ਦੇ ਵਿੱਚ ਪੂਰੀ ਫੇਲ ਨਜ਼ਰ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਕਈ ਵੱਡੇ ਅਫਸਰ IPS ਸ਼ਾਮਿਲ ਨੇ ਅਤੇ ਉਹਨਾਂ ਦੇ ਰੋਲ ਤੇ ਸਵਾਲ ਉੱਠਦਾ ਹੈ। ਇਸੇ ਕਰਕੇ SIT ਨੇ ਹੁਣ ਤੱਕ ਇਹਨਾਂ ਵੱਡੇ ਅਫਸਰਾਂ ਨੂੰ ਸੰਮਨ ਤੱਕ ਨਹੀਂ ਕੀਤਾ, ਭਾਵੇਂ ਕਿ SIT ਪਿਛਲੇ ਸਾਲ ਅਕਤੂਬਰ ਦੇ ਮਹੀਨੇ ਬਣਾਈ ਗਈ ਸੀ। ਹਾਈ ਕੋਰਟ ਦੇ ਜਸਟਿਸ ਪੰਕਜ ਜੈਨ ਦੀ ਅਦਾਲਤ 'ਚ ਇੱਕ ਕੇਸ ਪਾਇਆ ਜਾਂਦਾ ਹੈ, ਉਹਦਾ ਨੰਬਰ ਹੁੰਦਾ ਜੀ CRWP 17940 of 2023। ਇਸ ਕੇਸ ਦਾ ਟਾਈਟਲ ਹੁੰਦਾ ਹੈ Pritpal Singh alias Dolly versus State of Punjab and others. Pritpal Singh Dolly ਦੇ ਵਕੀਲ ਹੁੰਦੇ ਨੇ ਰੋਹਨ ਗਰਗ ਅਤੇ ਪੰਜਾਬ ਸਰਕਾਰ ਦੇ ਵਕੀਲ ਹੁੰਦੇ ਨੇ senior deputy advocate general Tarun Agarwal. ਜੱਜ ਸਾਹਿਬ ਆਪਣੇ ਲੰਮੇ ਫੈਸਲੇ ਦੇ ਵਿੱਚ ਲਿਖਦੇ ਆ ਕਿ ਪ੍ਰਿਤਪਾਲ ਸਿੰਘ ਡਾਲੀ ਨੇ ਸੰਵਿਧਾਨ ਦੀ ਧਾਰਾ 226 ਤਹਿਤ ਇਹ ਪਟੀਸ਼ਨ ਪਾਈ ਹੈ ਅਤੇ ਕਿਹਾ ਕਿ ਮੇਰੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਏ। ਇਨ ਅਦਰ ਵਰਡਸ, ਉਹਨਾਂ ਨੇ ਸਿਕਿਉਰਿਟੀ ਦੀ ਮੰਗ ਕੀਤੀ। ਸਰਕਾਰ ਯਾਨੀ ਕਿ ਪੁਲਿਸ ਨੇ DSP city 2 Mohali ਰਾਹੀਂ ਹਲਫੀਆ ਬਿਆਨ ਦਾਇਰ ਕੀਤਾ। ਉਸ ਦੇ ਵਿੱਚ ਉਹ ਦੱਸਿਆ ਜਾਂਦਾ ਹੈ ਪ੍ਰਿਤਪਾਲ ਸਿੰਘ ਡਾਲੀ ਦੀ petition misuse of process of law ਹੈ, ਯਾਨੀ ਕਿ ਕਾਨੂੰਨ ਦੀ ਦੁਰਵਰਤੋਂ ਕਰਨ ਲਈ ਪਾਈ ਗਈ ਹੈ। ਜਸਟਿਸ ਪੰਕਜ ਜੈਨ ਕੇਸ ਨੂੰ ਸ਼ੌਕਿੰਗ ਦੱਸਦੇ ਨੇ ਅਤੇ ਆਖੀਰ 'ਚ ਪ੍ਰਿਤਪਾਲ ਸਿੰਘ ਨੂੰ ਕਾਨੂੰਨ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਲਈ ਕਾਸਟ 25,000 ਰੁਪਏ ਪਾਉਂਦੇ ਨੇ, ਜੋ ਕਿ PGI ਦੇ ਪੇਸ਼ੈਂਟ ਵੈਲਫੇਅਰ ਫੰਡ ਦੇ ਵਿੱਚ ਜਮ੍ਹਾਂ ਕਰਵਾਈ ਜਾਏਗੀ। ਇਸ ਕਿਸਮ ਦਾ ਆਦੇਸ਼ ਜੱਜ ਸਾਹਿਬ ਦਿੰਦੇ ਨੇ।
ਹੁਣ ਸੁਣੋ ਪੰਜਾਬ ਪੁਲਿਸ ਅਦਾਲਤ ਨੂੰ ਕੰਬਾਲਾ ਲੈਂਡ ਗ੍ਰੈਬ ਕਰਨ ਦੀ ਕੋਸ਼ਿਸ਼ ਦੇ ਵਿੱਚ ਕੀ ਐਕਸਪਲੇਨ ਕਰਦੀ ਹੈ। ਪੁਲਿਸ ਕਹਿੰਦੀ ਹੈ ਕਿ ਇੱਕ NRI ਪਰਿਵਾਰ ਦੀ ਜਾਇਦਾਦ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਗਜ਼ ਜਾਲੀ ਬਣਾਏ ਗਏ ਨੇ, ਵਸੀਅਤ ਵੀ ਜਾਲੀ ਬਣਾਈ ਗਈ ਹੈ। ਅਸਲੀ ਅਵਤਾਰ ਸਿੰਘ ਦਾ ਸਕਾ ਭਰਾ ਨਰਿੰਦਰ ਸਿੰਘ ਲੋਚੈਬ ਸ਼ਿਕਾਇਤਕਰਤਾ ਜੋ ਹੈ, ਉਹ ਕੀਨੀਆ ਰਹਿੰਦਾ ਹੈ। ਇਸ ਸੰਬੰਧ ਦੇ ਵਿੱਚ ਤੁਸੀਂ ਸਾਡਾ ਐਪੀਸੋਡ ਨੰਬਰ 468 ਜ਼ਰੂਰ ਵੇਖੋ। ਅਵਤਾਰ ਸਿੰਘ ਦੀ ਮੌਤ ਰੋਡ ਐਕਸੀਡੈਂਟ 'ਚ 25/9/1976 ਨੂੰ ਕੀਨੀਆ 'ਚ ਹੋਈ, ਪਰ ਪ੍ਰਿਤਪਾਲ ਸਿੰਘ ਡਾਲੀ ਪੈਟੀਸ਼ਨਰ ਅਵਤਾਰ ਸਿੰਘ ਦੀ ਮੌਤ ਜਿਹੜਾ ਉਹ ਡੈਥ ਸਰਟੀਫਿਕੇਟ ਦਿੰਦਾ ਹੈ, ਉਹ ਦੱਸਦਾ ਹੈ ਕਿ ਉਹ 21/1/2020 ਨੂੰ ਹੋਈ। ਇਹ ਡੈਥ ਸਰਟੀਫਿਕੇਟ ਮਿਊਨਿਸਪਲ ਕਾਉਂਸਲ ਮਾਨਸਾ ਵੱਲੋਂ ਜਾਰੀ ਕੀਤਾ ਗਿਆ। MC ਲਿਖਦੀ ਹੈ ਕਿ ਅਵਤਾਰ ਸਿੰਘ ਸਨ of ਘੁਮੰਡ ਸਿੰਘ ਦੀ ਮੌਤ 17/1/20 ਨੂੰ ਹੋਈ, ਯਾਨੀ ਕਿ 17/1/20 ਨੂੰ ਡੈਥ ਹੋ ਗਈ, 21/1/20 ਨੂੰ ਇਹ ਸਰਟੀਫਿਕੇਟ ਜਾਰੀ ਕਰਤਾ ਗਿਆ। ਰਿਕਾਰਡ ਦੀ ਘੋਖ ਤੋਂ ਪਤਾ ਲੱਗਦਾ ਹੈ ਕਿ ਲੋਕਲ ਜਿਹੜਾ ਰਜਿਸਟਰਾਰ ਹੁੰਦਾ ਹੈ, Registrar of Deaths and Births, ਉਹ ਨਕਲੀ ਅਵਤਾਰ ਸਿੰਘ ਦੀ ਜੋ ਇਹ ਸਰਟੀਫਿਕੇਟ ਦਿੰਦਾ ਹੈ, ਉਸ ਬਾਰੇ ਜਾਣਕਾਰੀ ਪ੍ਰਿਤਪਾਲ ਸਿੰਘ ਪਟੀਸ਼ਨਰ ਖੁਦ ਦਿੰਦਾ ਹੈ ਅਤੇ ਜਿਹੜਾ ਪ੍ਰਿਤਪਾਲ ਸਿੰਘ ਹੈ, ਇਹਦੇ ਫਾਦਰ ਦਾ ਨਾਂ ਰਾਜ ਮਹਿੰਦਰ ਸਿੰਘ ਹੁੰਦਾ ਹੈ, ਉਹ ਮਾਨਸਾ ਦੇ ਰਹਿਣ ਵਾਲੇ ਹੁੰਦੇ ਆ। ਉੱਪਰ ਦੱਸੇ ਗਏ ਤੱਥਾਂ ਦੇ ਆਧਾਰ ਤੇ ਜੱਜ ਸਾਹਿਬ ਕਹਿੰਦੇ ਆ ਕਿ ਪ੍ਰਿਤਪਾਲ ਸਿੰਘ ਸਨ of Mahinder Singh ਨੇ ਖੁਦ ਹੀ ਇਹ ਡੇਟ ਦੱਸੀ ਤੇ ਉਹ ਲੱਗਦਾ ਹੈ ਵੀ ਖੁਦ ਕ੍ਰਾਈਮ ਦੇ ਵਿੱਚ ਸ਼ਾਮਲ ਹੈ। ਜਾਂਚ ਦੌਰਾਨ ਵਾਰਡ ਨੰਬਰ 15 ਮਾਨਸਾ ਉਹਦੀ ਵੋਟਰ ਲਿਸਟ ਚੈੱਕ ਕੀਤੀ ਗਈ, ਕਿਉਂਕਿ ਅਵਤਾਰ ਸਿੰਘ ਦਾ ਐਡਰੈਸ ਜਿਹੜਾ ਪ੍ਰਿਤਪਾਲ ਨੇ ਲਿਖਾਇਆ, ਉਹ ਵਾਰਡ ਨੰਬਰ 15 ਲਿਖਾਇਆ ਸੀ, ਪਰ ਇਹ ਪਾਇਆ ਗਿਆ ਕਿ ਵਾਰਡ ਨੰਬਰ 15 'ਚ ਕੋਈ ਅਵਤਾਰ ਸਿੰਘ ਸਨ of ਘੁਮੰਡ ਸਿੰਘ ਕਦੇ ਰਹਿੰਦਾ ਹੀ ਨਹੀਂ ਸੀ। ਜੱਜ ਸਾਹਿਬ ਅੱਗੇ ਲਿਖਦੇ ਆ ਕਿ ਪ੍ਰਿਤਪਾਲ ਸਿੰਘ ਡਾਲੀ ਨੇ ਆਪਣੀ ਪਟੀਸ਼ਨ ਦੇ ਪੈਰਾ ਨੰਬਰ 3 'ਚ ਲਿਖਿਆ ਕਿ ਨਰਿੰਦਰ ਸਿੰਘ ਬ੍ਰਦਰ ਆਫ ਅਵਤਾਰ ਸਿੰਘ ਉਹ ਮਰ ਚੁੱਕਾ ਹੈ। ਇੰਟਰਸਟੇਟ, ਇੰਟਰਸਟੇਟ ਕਹਿੰਦੇ ਜੀ ਮਤਲਬ ਹੁੰਦਾ ਯਾਨੀ ਕਿ ਕੋਈ ਲੀਗਲ will ਨਹੀਂ ਛੱਡ ਕੇ ਗਿਆ। ਇਸ ਕਰਕੇ ਅਵਤਾਰ ਸਿੰਘ ਜਿਹੜਾ ਉਹਦਾ ਸਕਾ ਭਰਾ ਹੈ, ਉਹ ਉਹਦਾ ਵਾਰਿਸ ਹੋ ਗਿਆ, ਉਹ ਜ਼ਮੀਨ ਜਾਇਦਾਦ ਦਾ ਹੱਕਦਾਰ ਹੋ ਗਿਆ। ਫਿਰ ਅੱਗੇ ਜੱਜ ਸਾਹਿਬ ਲਿਖਦੇ ਆ ਕਿ ਪੰਜਾਬ ਪੁਲਿਸ ਦੇ ਐਫੀਡੇਵਿਟ ਤੋਂ ਪਤਾ ਲੱਗਦਾ ਹੈ ਕਿ ਜਾਂਚ 'ਚ ਪਾਇਆ ਗਿਆ ਕਿ ਨਰਿੰਦਰ ਸਿੰਘ ਜਿਉਂਦਾ ਜਾਗਦਾ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਐਪੀਸੋਡ ਨੰਬਰ 468 ਤੁਸੀਂ ਸਾਡਾ ਵੇਖੋ, ਜਿਹਦੇ ਵਿੱਚ ਅਸੀਂ ਨਰਿੰਦਰ ਸਿੰਘ ਨਾਲ ਇੰਟਰਵਿਊ ਕੀਤੀ।
ਤੇ ਪਰਮਾਨੈਂਟਲੀ ਇਹ ਵਿਅਕਤੀ ਸੈਟਲਡ ਹੈ ਕੀਨੀਆ ਦੇ ਵਿੱਚ ਔਰ ਚੰਗਾ ਇਹਦਾ ਕੰਮਕਾਜ, ਜਿਵੇਂ ਅਸੀਂ ਆਪਣੇ ਇੰਟਰਵਿਊ 'ਚ ਦੱਸਿਆ ਹੈਗਾ। ਪਟੀਸ਼ਨਰ ਪ੍ਰਿਤਪਾਲ ਸਿੰਘ ਡਾਲੀ ਨੇ ਇੱਕ ਵਸੀਅਤ ਡੇਟਡ 19/12/2019 ਦਿਖਾਈ ਹੈ, ਜੋ ਉਸ ਮੁਤਾਬਕ ਅਵਤਾਰ ਸਿੰਘ ਨੇ ਤਿਆਰ ਕੀਤੀ ਹੈ, ਦਿੱਤੀ ਹੈ। ਸਾਰੀ ਜਾਇਦਾਦ ਪ੍ਰਿਤਪਾਲ ਸਿੰਘ ਦੇ ਨਾਮ ਇਸ ਵਸੀਅਤ ਰਾਹੀਂ ਅਵਤਾਰ ਸਿੰਘ ਨੇ ਦੇਣ ਦੀ ਇੱਛਾ ਪ੍ਰਗਟ ਕੀਤੀ ਹੈ, ਇਹ ਲਿਖਿਆ। ਪਰ ਅਵਤਾਰ ਸਿੰਘ ਤਾਂ 25/9/1976 ਨੂੰ ਮਰ ਚੁੱਕਾ, ਉਹਦਾ ਵੀ ਅਸਲੀ ਸਰਟੀਫਿਕੇਟ ਕੀਨੀਆ ਤੋਂ ਆ ਚੁੱਕਿਆ। ਇਸ ਦਾ ਮਤਲਬ ਹੈ ਕਿ ਵਸੀਅਤ ਡੇਟਡ 19/12/2019 ਇੱਕ ਜਾਲੀ ਡਾਕੂਮੈਂਟ ਹੈ। ਇਹ ਜੱਜ ਸਾਹਿਬ ਕੰਕਲੂਡ ਕਰਦੇ ਆ ਇੱਥੇ ਇਸ ਵਿਸ਼ੇ ਨੂੰ। ਅੱਗੇ ਅਦਾਲਤ ਲਿਖਦੀ ਹੈ ਕਿ ਜਾਂਚ ਦੌਰਾਨ ਪਤਾ ਲੱਗਿਆ ਕਿ ਇਸ ਤੋਂ ਪਹਿਲਾਂ ਵੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸੰਬੰਧੀ ਮੋਹਾਲੀ ਪੁਲਿਸ ਦੇ ਥਾਣਾ ਸੋਹਾਣਾ ਦੇ ਵਿੱਚ FIR number 358 4/11/19 ਨੂੰ ਦਰਜ ਕੀਤੀ ਗਈ ਅੰਡਰ ਸੈਕਸ਼ਨ 419, 420, 465, 467, 468, 471 ਤੇ ਨਾਲੇ ਫਿਰ 120 B IPC। ਇੱਥੇ ਯਾਦ ਦਵਾ ਦਈਏ, ਇਸ ਵਕਤ ਮੋਹਾਲੀ ਦੇ SSP Kuldeep Chahal ਸੀ ਤੇ ਇਹ ਪਰਚਾ ਦਰਜ ਹੁੰਦਾ ਹੈ ਦਿਆਲ ਸਿੰਘ ਦੇ ਵਿਰੁੱਧ। ਕੰਪਲੇਨੈਂਟ ਇਸ ਕੇਸ ਦੇ ਵਿੱਚ ਬਣਿਆ ਨਰਿੰਦਰ ਸਿੰਘ ਲੁਚੈਪ। ਜਾਂਚ 'ਚ ਪਾਇਆ ਗਿਆ ਕਿ ਪਹਿਲਾਂ, ਯਾਨੀ ਕਿ ਪਰਚਾ ਦਰਜ ਤਾਂ ਹੋਇਆ, ਇਸ ਤੋਂ ਪਹਿਲਾਂ ਇੱਕ sale deed dated 6/9/2018 sub registrar ਦੇ ਅੱਗੇ ਇੱਕ ਵਿਅਕਤੀ ਬਲਬੀਰ ਸਿੰਘ ਨੇ ਪੇਸ਼ ਕੀਤੀ ਤੇ ਨਰਿੰਦਰ ਸਿੰਘ ਨੇ ਦੱਸਿਆ ਪੁਲਿਸ ਨੂੰ ਕਿ ਡੈਥ ਸਰਟੀਫਿਕੇਟ ਡੇਟਡ 26/12/1989 ਰਾਹੀਂ ਉਸ ਨੂੰ ਮਰਿਆ ਹੋਇਆ ਦਿਖਾਇਆ ਹੋਇਆ। ਨਰਿੰਦਰ ਸਿੰਘ ਵੀ ਮਾਰਤਾ। ਪਹਿਲਾਂ ਪ੍ਰਿਤਪਾਲ ਕਹਿੰਦਾ ਜੀ ਅਵਤਾਰ ਸਿੰਘ ਮਰ ਗਿਆ ਤੇ ਨਰਿੰਦਰ ਸਿੰਘ ਪਹਿਲਾਂ ਮਰਿਆ ਸੀ, ਉਹਦੀ ਜਾਇਦਾਦ ਅਵਤਾਰ ਨੂੰ ਆ ਗਈ। ਹੁਣ ਅਵਤਾਰ ਮਰ ਗਿਆ, ਉਹ ਵਸੀਅਤ ਰਾਹੀਂ ਮੈਨੂੰ ਦੇ ਗਿਆ। ਤੇ ਕਹਿੰਦੇ ਜੀ ਇੱਕ ਹੋਰ ਵਸੀਅਤ ਜਿਹਦੀ ਤਰੀਕ ਹੈ 6/9/18, ਉਹ ਇੱਕ ਵਿਅਕਤੀ ਬਲਵੀਰ ਸਿੰਘ ਨੇ ਸਬ ਰਜਿਸਟਰਾਰ ਮੋਹਾਲੀ ਅੱਗੇ ਪੇਸ਼ ਕੀਤੀ ਸੀ ਤੇ ਉਹਦੇ ਵਿੱਚ ਲਿਖਿਆ ਸੀ ਕਿ ਜੀ ਨਰਿੰਦਰ ਮਰ ਚੁੱਕਿਆ ਔਨ 26/12/1989, 1989। ਨਰਿੰਦਰ ਸਿੰਘ ਸਨ of ਘੁਮੰਡ ਸਿੰਘ ਸ਼ਿਕਾਇਤਕਰਤਾ ਦੀ ਮੌਤ ਦਾ ਸਮਾਂ 23/12/1999 ਦੱਸਿਆ ਗਿਆ। 23 ਨੂੰ ਮਰਿਆ, 26 ਦਾ ਸਰਟੀਫਿਕੇਟ ਇਸ਼ੂ ਹੋ ਗਿਆ। ਪੁਲਿਸ ਨੇ ਡੈਥ ਸਰਟੀਫਿਕੇਟ ਅਤੇ ਮੌਤ ਦੇ ਸਮੇਂ ਨੂੰ ਜਾਲੀ ਪਾਇਆ ਅਤੇ ਇਸ ਨੂੰ ਅਦਾਲਤ ਨੇ ਮੰਨਿਆ। ਜੱਜ ਸਾਹਿਬ ਕਹਿੰਦੇ ਨੇ ਕਿ ਜਾਂਚ ਪਾਇਆ ਗਿਆ ਕਿ ਦਿਆਲ ਸਿੰਘ, ਜਿਸ ਵਿਰੁੱਧ ਮੋਹਾਲੀ ਪੁਲਿਸ ਨੇ ਪਰਚਾ ਦਰਜ ਕੀਤਾ FIR number 358, ਉਹ ਭਿੰਡਰ ਖੁਰਦ ਦਾ ਰਹਿਣ ਵਾਲਾ, ਯਾਨੀ ਕਿ ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ, ਅਤੇ 2019 ਤੋਂ ਉਹ ਵਿਅਕਤੀ ਲਾਪਤਾ ਹੋ ਚੁੱਕਾ ਹੈ। ਪੰਜਾਬ ਦਸਤਾਵੇਜ਼ ਨੇ ਇਹ ਜੱਜਮੈਂਟ ਪੜ੍ਹਨ ਤੋਂ ਬਾਅਦ ਭਿੰਡਰ ਖੁਰਦ ਦੇ ਵਿੱਚ ਟੈਲੀਫੋਨ ਕਰਕੇ ਇਸ ਵਿਅਕਤੀ ਦਿਆਲ ਸਿੰਘ ਦੇ ਗ੍ਰੈਂਡਸਨ ਅੰਮ੍ਰਿਤਪਾਲ ਸਿੰਘ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਨੂੰ ਦੱਸਿਆ ਕਿ ਜੀ ਮੈਂ ਉਹਨਾਂ ਦੀ ਸ਼ਿਕਾਇਤ ਮਿਸਿੰਗ ਪਰਸਨ ਦੀ ਲਿਖਾਈ ਸੀ ਪੁਲਿਸ ਨੂੰ, ਪਰ ਪੁਲਿਸ ਨੇ ਹੁਣ ਤੱਕ ਲੱਭਿਆ ਨਹੀਂ। ਇਸੇ ਦੌਰਾਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਦਿਆਲ ਸਿੰਘ ਨੂੰ ਨਿਆਂ ਗਾਉਂ ਦੇ ਇੱਕ ਘਰ ਦੇ ਵਿੱਚ ਜਾ ਕੇ ਮਿਲਿਆ ਵੀ ਸੀ, ਜਦੋਂ ਉਹ ਇੱਕ ਗੈਂਗ ਨੇ ਇਨ ਕਸਟਡੀ ਲੈ ਲਿਆ ਸੀ। ਤੇ ਉਦੋਂ ਦੱਸਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਆਪਣੇ ਪੋਤੇ ਨੂੰ ਨਾਨਾ ਕਹਿੰਦਾ, ਦੋਹਤਾ ਨਾਨਾ ਲੱਗਿਆ ਉਹਦਾ, ਨਾਨਾ ਕਹਿੰਦਾ ਕਿ ਮੈਨੂੰ ਇੱਥੋਂ ਤੂੰ ਲੈ ਚੱਲ, ਮੈਨੂੰ ਇਹਨਾਂ ਨੇ ਕੁਛ ਕਰ ਦੇਣਾ। ਇਹ ਕਿਸਮ ਦਾ ਬਿਆਨ ਅੰਮ੍ਰਿਤਪਾਲ ਸਿੰਘ ਨੇ ਦਿੱਤਾ ਤੇ ਇਹ ਕਿਤੇ ਦਰਜ ਵੀ ਹੈਗਾ ਅਦਾਲਤ ਦੇ ਵਿੱਚ। ਅਦਾਲਤ ਕਹਿੰਦੀ ਹੈ ਕਿ ਜਾਂਚ ਪਾਇਆ ਗਿਆ ਕਿ ਅਵਤਾਰ ਸਿੰਘ ਸਨ of ਘੁਮੰਡ ਸਿੰਘ ਦਾ ਜਾਅਲੀ ਆਧਾਰ ਕਾਰਡ ਬਣਾਇਆ ਗਿਆ, ਉਸ ਦਾ ਐਡਰੈਸ ਆਧਾਰ ਕਾਰਡ ਤੇ ਲਿਖਿਆ ਗਿਆ ਗੁਰਦੁਆਰਾ ਨਿਰਮੋ ਤੰਗਲ ਤੇ ਹਰਦੋ ਨਮੋ, ਇਹ ਪਿੰਡ ਦਾ ਨਾਂ ਹੈ ਜੀ, ਜ਼ਿਲ੍ਹਾ ਹੈਗਾ ਰੋਪੜ। ਦਿਆਲ ਸਿੰਘ ਦੀ ਉਹ 'ਤੇ ਫੋਟੋ ਵੀ ਲਾਈ ਗਈ ਹੈ ਆਧਾਰ ਕਾਰਡ ਤੇ। ਹੁਣ ਅੱਗੇ ਆਉਂਦੇ ਜੀ, ਇਹ ਅਵਤਾਰ ਸਿੰਘ ਸਨ of ਘੁਮੰਡ ਸਿੰਘ ਦਾ ਇੱਕ ਹੋਰ ਡੈਥ ਸਰਟੀਫਿਕੇਟ, ਉਹਦੀ ਡੇਟ ਹੈਗੀ ਆ 24/9/2020, ਉਹ ਵੀ ਸਾਹਮਣੇ ਆਇਆ। ਤੇ ਪਹਿਲੀ ਜਿਹੜੀ ਡੇਟ ਸੀ ਜਿਹੜੀ ਪ੍ਰਿਤਪਾਲ ਨੇ ਦੱਸੀ ਸੀ, ਉਹ ਸੀ 21/1/2020। ਮਤਲਬ ਅਵਤਾਰ ਸਿੰਘ ਦੋ ਵਾਰੀ ਮਾਰਤਾ, ਪਹਿਲਾਂ ਮਾਰਤਾ ਦਿਖਾਇਆ ਸਰਟੀਫਿਕੇਟ 'ਚ 21/1/20 ਨੂੰ, ਦੂਜਾ 24/9/20 ਨੂੰ। ਦਿਲਚਸਪ ਗੱਲ ਹੈ, ਜਿਹੜਾ ਹੁਣ ਇਹ ਆਧਾਰ ਕਾਰਡ ਤੇ ਐਡਰੈਸ ਲਿਖਿਆ ਗਿਆ ਦਿਆਲ ਸਿੰਘ ਦਾ, ਉਹ ਲਿਖਿਆ ਜੀ ਪਿੰਡ ਈਸਾਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਅੱਗੇ ਜੱਜ ਸਾਹਿਬ ਕਹਿੰਦੇ ਆ, ਸਿੱਟਾ ਕੱਢਦੇ ਆ, ਪ੍ਰਿਤਪਾਲ ਸਿੰਘ ਡਾਲੀ ਉਹ ਲੈਂਡ ਗ੍ਰੈਬ ਦੇ ਇਸ ਮਾਮਲੇ ਦੇ ਵਿੱਚ ਪ੍ਰੋਸੈਸ ਆਫ ਲਾਅ ਦੀ ਦੁਰਵਰਤੋਂ ਕਰਨਾ ਚਾਹੁੰਦਾ, ਜੋ ਕਿ ਆਗਿਆ ਨਹੀਂ ਦਿੱਤੀ ਜਾ ਸਕਦੀ। ਉਸ ਨੂੰ ਕੋਸਟ ਪਾਈ ਜਾਂਦੀ ਹੈ 25,000 ਰੁਪਇਆ ਤੇ ਇਹ PGI ਦੇ ਪੇਸ਼ੈਂਟ ਵੈਲਫੇਅਰ ਫੰਡ 'ਚ ਜਮ੍ਹਾਂ ਕਰਾਤੀ ਜਾਏ। ਇਸ ਆਦੇਸ਼ ਨੂੰ ਜਾਰੀ ਕਰਨ ਦੀ ਡੇਟ ਹੁੰਦੀ ਹੈ 24/1/2024। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦਸਤਾਵੇਜ਼ ਕਿਉਂ ਕਹਿੰਦਾ ਕਿ ਇਹ ਕੇਸ CBI ਨੂੰ ਸੌਂਪ ਦਿੱਤਾ ਜਾਏ ਪੰਜਾਬ ਸਰਕਾਰ ਵੱਲੋਂ, ਜਿਸ ਦੇ ਬਾਰੇ ਫੈਸਲਾ ਮੁੱਖ ਮੰਤਰੀ bhagwant mann ਲੈ ਸਕਦੇ ਹੈ, ਅਦਾਲਤ ਵੀ ਦੇ ਸਕਦੀ ਹੈ।
ਕਿਉਂਕਿ SIT ਜਿਹਦੇ ਮੁਖੀ ADGP Jaskaran Singh ਨੇ ਤੇ ਨਾਲ ਉਹਨਾਂ ਦੇ ਮੈਂਬਰ ਦੋ IPS officer ਹੋਰ ਨੇ, ਜੋਤੀ ਯਾਦਵ SP D Mohali ਅਤੇ ਵੈਭਵ ਚੌਧਰੀ ASP Derabassi, ਉਹ ਵੀ IPS ਹੈ। ਤੇ ਇਸ SIT ਨੇ ਹੁਣ ਤੱਕ ਦੋਸਤੋ ਨਾ ਤਾਂ ਪ੍ਰਿਤਪਾਲ ਸਿੰਘ ਡਾਲੀ ਨੂੰ ਸਮਨ ਕੀਤਾ, ਬੁਲਾਇਆ ਨਹੀਂ, ਨਾ ਹੀ ਪਰਚਾ ਦਰਜ ਕੀਤਾ। ਫਿਰ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਪ੍ਰਿਤਪਾਲ ਸਿੰਘ ਡਾਲੀ ਹੈ ਕੌਣ। ਸਾਡੀ ਸੂਚਨਾ ਮੁਤਾਬਕ ਸਾਰੇ ਮਾਨਸੇ ਨੂੰ ਜੇ ਤੁਸੀਂ ਜਾ ਕੇ ਪੁੱਛੋ, ਦੱਸਣਗੇ ਕਿ ਪ੍ਰਿਤਪਾਲ ਸਿੰਘ ਪਹਿਲਾਂ ਟਰੱਕ ਯੂਨੀਅਨ ਦਾ ਪ੍ਰਧਾਨ ਹੁੰਦਾ ਸੀ। ਇਹ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਇੱਕ ਬਹੁਤ ਹੀ ਸ਼ਕਤੀਸ਼ਾਲੀ OSD ਦੇ ਬਹੁਤ ਹੀ ਕਰੀਬ ਦੱਸਿਆ ਜਾਂਦਾ ਹੈ। ਇਹਨੂੰ ਨਾ ਤਾਂ ਸੰਮਨ ਕਰਕੇ ਕੋਈ ਸਵਾਲ ਪੁੱਛਿਆ, ਪਰਚਾ ਦਰਜ ਕਰਨ ਦੀ ਗੱਲ ਦੂਰ ਰਹੀ। ਅੱਗੇ ਆਉਂਦੇ ਹਾਂ ਜੀ, ਦੂਜਾ ਪੁਆਇੰਟ, ਦਿਆਲ ਸਿੰਘ ਨੂੰ ਅਵਤਾਰ ਸਿੰਘ ਬਣਾਉਣ ਵਾਲੇ ਗਰੋਹ ਅਤੇ ਦੂਜੀ ਵਸੀਅਤ ਡੇਟਡ 4/10/18 ਦੇ ਆਧਾਰ ਤੇ ਜਿਹੜੇ ਬੈਨੀਫੀਸ਼ੀਅਰੀ, ਫਾਇਦਾ ਕਿਹਨੂੰ ਹੋਣਾ ਸੀ ਵਸੀਅਤ 'ਚ? ਚੈਨ ਆਨੰਦ। ਫਿਰ ਅੱਗੇ ਸੀਗੇ ਮੈਸਰਜ਼ ਆਰਚਿਡ ਸਪੇਸ ਡਿਜ਼ਾਈਨ ਤੇ ਜਿਹੜੇ ਹੈਗੇ ਆ ਜੀ SCO number 118, 119, 120, 34 sector A Chandigarh, ਉਹਦੇ ਵਿੱਚ ਉਹ ਬੈਠਦੇ ਆ। ਤੇ ਇਸ ਵਸੀਅਤ ਦੇ ਵਿੱਚ ਅੱਗੇ ਜਿਹੜੇ ਨਾਮ ਆਉਂਦੇ ਆ, ਕਿਉਂਕਿ ਇਹ ਫੈਸਿਲਿਟੇਟ ਯਾਨੀ ਕਿ ਮਾਰਫਤ ਜਿਹੜੀ ਹੋਈ ਆ ਉਹ ਜਤਿੰਦਰ ਕੁਮਾਰ ਦੇ ਹੋਈ ਆ, ਤੇ ਨਾਲ ਫਿਰ ਇੱਕ ਭੁਪਿੰਦਰ ਘਈ ਜਿਹੜਾ ਮੋਹਾਲੀ ਦੇ 3B1 phase ਦੇ ਵਿੱਚ ਰਹਿੰਦਾ, ਉਹਦੇ ਰਾਹੀਂ। ਫਿਰ ਇਸ ਨੂੰ ਐਗਜ਼ੀਕਿਊਸ਼ਨ ਕਰਨ ਵਾਸਤੇ, ਲਾਗੂ ਕਰਨ ਵਾਸਤੇ ਕਿਹਦਾ ਨਾਂ ਹੈ? Ex-DGP Sanjeev Gupta ਦਾ। ਕਿਸੇ ਵੀ ਵਿਅਕਤੀ ਨੂੰ ਜਿਹਦਾ ਨਾਮ ਇਸ ਜਾਲੀ ਵਸੀਅਤ ਦੇ ਵਿੱਚ ਲਿਖਿਆ ਗਿਆ ਔਰ ਅਦਾਲਤ ਇਸ ਨੂੰ ਮੰਨ ਰਹੀ ਹੈ ਔਰ ਪੁਲਿਸ ਆਪਣੇ ਹਲਫੀਆ ਬਿਆਨ 'ਚ ਕਹਿ ਰਹੀ ਹੈ ਕਿ ਇਹ ਜਾਲੀ ਆ, ਤੇ ਕਿਸੇ ਨੂੰ ਹੁਣ ਤੱਕ SIT ਨੇ ਸਮਨ ਨਹੀਂ ਕੀਤਾ, ਕੋਈ ਸਵਾਲ ਨਹੀਂ ਪੁੱਛਿਆ, ਪਰਚਾ ਤਾਂ ਇਹ ਦਰਜ ਕਰਨਗੇ ਕਿੱਥੇ? ਇਹ ਪਤਾ ਨਹੀਂ ਡਰੀ ਕੀ ਤੋਂ ਜਾਂਦੇ ਆ, ਕਿਉਂਕਿ ਕਿਸੇ ਵਕਤ ਸੰਜੀਵ ਗੁਪਤਾ ਬਹੁਤ ਸ਼ਕਤੀਸ਼ਾਲੀ ਅਫਸਰ ਹੁੰਦੇ ਸੀ। ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ 5 ਸਾਲ ਲਈ ਰੈਰਾ ਦਾ ਮੈਂਬਰ ਵੀ ਲਾਤਾ ਸੀ। ਰੈਰਾ ਕੀ ਹੁੰਦੀ ਆ? ਰੈਰਾ ਉਹ ਇੱਕ ਆਰਗੇਨਾਈਜੇਸ਼ਨ ਹੁੰਦੀ ਆ ਜਿਹੜੀ ਕਿ ਜਿੰਨੀਆਂ ਕਲੋਨੀਆਂ, ਅਰਬਨਾਈਜੇਸ਼ਨ ਹੁੰਦੀ ਆ, ਜ਼ਮੀਨਾਂ ਤੇ ਘਰ ਵਗੈਰਾ ਬਣਦੇ ਆ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਚਲਾਉਣ ਦੀ ਪਾਬੰਦ ਹੁੰਦੀ ਆ, ਵੀ ਕੰਡੀਸ਼ਨਸ ਕੀ ਨੇ, ਸ਼ਰਤਾਂ ਕੀ ਨੇ, ਉਹ ਸਾਰੀਆਂ ਰੂਲਸ ਰੈਗੂਲੇਸ਼ਨਸ ਕਲੋਨੀਆਂ ਦੀਆਂ ਸਾਰੇ ਪੰਜਾਬ 'ਚ ਰੈਗੂਲੇਟ ਕਰਨ ਵਾਲੀ ਇਸ ਜਥੇਬੰਦੀ ਨੂੰ ਕਿਹਾ ਜਾਂਦਾ, ਕੰਮ ਦਿੱਤਾ ਜਾਂਦਾ। ਤੇ ਇਹ ਸ਼ਖਸ Ex-DGP Sanjeev Gupta, ਜਿਹਦਾ ਕਾਰਾ ਤੁਸੀਂ ਹੁਣ ਵੇਖਿਆ ਕਿ ਇੱਕ NRI ਦੀ ਜ਼ਮੀਨ ਨੂੰ ਹੜੱਪਣ ਦੇ ਵਿੱਚ ਕਿੰਨਾ ਸਰਗਰਮ ਹੋ ਗਿਆ, ਇੱਕ ਵਾਰੀ ਨਹੀਂ ਕਈ ਵਾਰੀ ਉਹਨੇ ਹਮਲੇ ਮਾਰੇ, ਉਹਨੂੰ ਇਹਦਾ ਮੈਂਬਰ ਲਾਤਾ। ਕਿਹਨੇ? ਕੈਪਟਨ ਅਮਰਿੰਦਰ ਦੀ ਸਰਕਾਰ ਨੇ।
ਤੇ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਲੀ ਪਰਨੀਤ ਕੌਰ ਹੁਣ ਟਿਕਟ ਉਹਨੂੰ ਦੇ ਰਹੇ ਆ, ਕਹਿੰਦੇ ਪਟਿਆਲੇ ਤੋਂ, ਤੇ ਜਾਂ ਦੇਤੀ ਆ, ਉਹ ਬਣ ਜੂਗੀ। ਕਹਿੰਦੇ ਜੀ ਮੈਂ ਬਣਨਾ ਚਾਹੁੰਦੀ ਹਾਂ ਐਮਪੀ। ਅੱਗੇ ਆਉਂਦੇ ਆ ਜੀ ਤੀਜੇ ਪੁਆਇੰਟ ਤੇ। SIT ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਅਵਤਾਰ ਸਿੰਘ ਅਲਾਇਸ ਦਿਆਲ ਸਿੰਘ, ਜੋ ਕਿ ਮਿਸਿੰਗ ਹੈ, ਉਸ ਦੇ ਡੈਥ ਸਰਟੀਫਿਕੇਟ ਨੂੰ ਪੇਸ਼ ਕਰਨ ਵਾਲਿਆਂ ਨੂੰ ਵੀ ਬੁਲਾ ਕੇ ਕੋਈ ਪੁੱਛਗਿੱਛ ਕਰ ਲਈ ਜਾਏ, ਯਾਨੀ ਕਿ ਉਹ ਮਰਿਆ ਕਿ ਮਾਰਿਆ। ਕਿਉਂਕਿ ਭਿੰਡਰ ਖੁਰਦ ਦੇ ਪਿੰਡ ਵਾਸੀ ਕਹਿੰਦੇ ਆ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਦਿਆਲਾ ਮਰਿਆ ਨਹੀਂ, ਦਿਆਲੇ ਨੂੰ ਮਾਰਿਆ ਗਿਆ। ਸੋ ਇਹ ਉਹਨਾਂ ਦਾ ਦੋਸ਼ ਹੈ। ਇਸ ਦੇ ਬਾਰੇ SIT ਬਿਲਕੁਲ ਚੁੱਪ ਆ। ਕੀਨੀਆ ਤੋਂ ਕੱਲ ਨਰਿੰਦਰ ਸਿੰਘ ਲੋਚਾਬ ਨੇ ਮੈਨੂੰ ਟੈਲੀਫੋਨ ਤੇ ਪੁੱਛਿਆ ਕਿ ਜੀ SIT ਜਿਹੜੀ ਬਣੀ ਹੈ, ਇਹ ਕਿਵੇਂ ਕੰਮ ਕਰ ਰਹੀ ਹੈ? ਮੈਂ ਕਿਹਾ ਜੀ ਮੈਨੂੰ ਤਾਂ ਨਜ਼ਰ ਹਜੇ ਕੁਝ ਆਇਆ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ ਜੀ ਮੈਨੂੰ ਬਿਆਨ ਦੇਣ ਲਈ ਬੁਲਾਉਣਗੇ। ਮੈਂ ਕਿਹਾ ਜੀ ਇਹ ਮੈਨੂੰ ਪਤਾ ਨਹੀਂ, ਇਹ SIT ਦੱਸੂਗੀ, ਕਿਉਂਕਿ ਜਿਹਨਾਂ ਨੂੰ ਬੁਲਾਉਣਾ ਚਾਹੀਦਾ ਹੁਣ ਤੱਕ ਉਹ ਤਾਂ ਕੋਈ ਬੁਲਾਇਆ ਨਹੀਂ, ਤੁਹਾਨੂੰ ਪਤਾ ਨਹੀਂ ਬੁਲਾਉਂਦੇ ਆ ਕਿ ਨਹੀਂ ਬੁਲਾਉਂਦੇ। ਫਿਰ ਅੱਗੇ ਦੱਸਦਾ ਜੀ, ਅਖੀਰਲਾ ਕੁਐਸਚਨ ਹੈ SIT ਤੇ ਅਤੇ ਪੰਜਾਬ ਪੁਲਿਸ ਤੇ। ਜਦੋਂ ਤੁਸੀਂ ਸਾਰਾ ਕੁਝ ਹਲਫੀਆ ਬਿਆਨ ਰਾਹੀਂ ਅਦਾਲਤ ਨੂੰ ਦੱਸੀ ਜਾਂਦੇ, ਤੁਹਾਨੂੰ ਸਾਰੇ ਗਰੋਹ ਦਾ ਪਤਾ ਲੱਗ ਗਿਆ, ਫਿਰ ਹੁਣ ਤੱਕ ਤੁਸੀਂ FIR ਦਰਜ ਕਿਉਂ ਨਹੀਂ ਕਰਦੇ? ਤੁਸੀਂ ਕੀ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋ? ਕੀ SIT ਕਮਜ਼ੋਰ ਆ? SIT ਦਾ ADGP ਮੁਖੀ ਆ, ਦੋ IPS lady officers ਇਹਦੀਆਂ ਮੈਂਬਰ ਨੇ, ਹੋਰ ਪਤਾ ਨਹੀਂ ਤੁਸੀਂ ਕਿੰਨਾ ਅਮਲਾ ਫੈਲਾ ਇਸ SIT ਦੇ ਨਾਲ ਜੋੜਿਆ ਹੋਇਆ, ਤੇ ਫਿਰ ਸਾਬਤ ਹੁੰਦਾ ਤੁਸੀਂ ਕਿਸੇ ਦੀ ਤਰਫਦਾਰੀ ਕਰ ਰਹੇ ਹੋ। ਅਸੀਂ ਇਹ ਸ਼ਰੇਆਮ ਕਹਿੰਦੇ ਹਾਂ ਕਿ ਇਹ ਕੇਸ CBI ਨੂੰ ਜਾਣ ਵਾਲਾ ਹੈ। ਪੰਜਾਬ ਪੁਲਿਸ ਇੱਥੇ ਪੱਖਪਾਤ ਕਰ ਰਹੀ ਹੈ, ਇਹ ਆਪਣੇ ਅਧਿਕਾਰੀਆਂ ਨੂੰ ਬਚਾ ਰਹੀ ਹੈ। ਮਾਮਲਾ ਸਿਰਫ ਸੰਜੀਵ ਗੁਪਤੇ ਦਾ ਨਹੀਂ, ਸੰਜੀਵ ਗੁਪਤੇ ਦੇ ਸਾਰੇ ਕਾਂਡ ਦੇ ਬਾਰੇ ਪਤਾ ਹੋਣ ਦੇ ਬਾਵਜੂਦ ਜਿਹੜੇ ਜਿਹੜੇ SSPs ਨੇ ਉਹਨਾਂ ਦੀ ਗੱਲ ਮੰਨੀ ਔਰ ਗਲਤ ਮਲਤ ਰਿਪੋਰਟਾਂ ਪਾ ਕੇ, ਗਲਤ ਮਲਤ ਪਰਚੇ ਦਰਜ ਕਰਕੇ ਜਾਂ ਗਲਤ ਮਲਤ ਜਿਹੜੇ ਡਾਕੂਮੈਂਟ ਆ ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਉਹਨਾਂ ਦੀ ਸ਼ਮੂਲੀਅਤ ਬਾਰੇ ਵੀ ਸਵਾਲ ਜਵਾਬ ਕਰਨੇ ਬਣਦੇ ਆ। ਤੇ SIT ਇਹ ਨਹੀਂ ਕਰ ਰਹੀ ਤੇ ਕਰਨ ਦੇ ਉਹ ਲੱਗਦਾ ਯੋਗ ਵੀ ਹੈ ਨਹੀਂ, ਤੇ ਫਿਰ CBI ਨੂੰ ਮਾਮਲਾ ਕਿਉਂ ਨਾ ਦਿੱਤਾ ਜਾਏ? ਇਸ ਜੱਜਮੈਂਟ ਨੂੰ ਪੜ੍ਹਨ ਤੋਂ ਬਾਅਦ ਮੈਂ ਪਿਛਲੇ 2 ਦਿਨ ਹੋ ਗਏ ਜੀ ਬਣਾ ਕੇ ਸਵਾਲ ਭੇਜੇ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਮੁਖੀ DGP ਸਾਹਿਬ ਨੂੰ। ਇਹ ਸਵਾਲ ਭੇਜੇ ਮੈਂ ADGP Jaskaran Singh ਨੂੰ, ਮੈਂ ਦੱਸਿਆ ਜਾਵੇ ਤੁਸੀਂ ਹੁਣ ਤੱਕ ਕੀ ਕੁਛ ਕਰ ਲਿਆ ਤੇ ਆਹ ਕੁਛ ਕੀ ਤੁਸੀਂ ਕੀਤਾ, ਕੀ ਤੁਸੀਂ ਆਹ ਬੰਦੇ ਬੁਲਾ ਕੇ ਸੰਮਨ ਕਰਕੇ ਸਵਾਲ ਪੁੱਛੇ? ਕੋਈ ਜਵਾਬ ਨਹੀਂ ਆਇਆ। ਫਿਰ ਮੈਂ ਸਟੋਰੀ ਤਾਂ ਕਰਨੀ ਸੀ, ਉਹ ਮੈਂ ਕਰਤੀ। ਅੱਗੇ ਹੋਰ ਮੈਂ ਦੱਸਦਾ ਚੱਲਾਂ, ਕਿ ਇਸ ਕੇਸ ਨਾਲ ਜਿਹੜੀਆਂ ਗੱਲਾਂ ਜਾਂ ਖਬਰਾਂ ਅਸੀਂ ਚਲਾਈਆਂ, ਉਹਨਾਂ ਤੋਂ ਬਾਅਦ ਸਾਨੂੰ ਕੱਲ੍ਹ ਦੋ ਡੀਜੀਪੀ ਸਾਬਕਾ ਨੇ ਟੈਲੀਫੋਨ ਕਰਕੇ ਕਿਹਾ ਕਿ ਇੱਥੋਂ ਸਾਬਤ ਹੁੰਦਾ ਹੈ ਕਿ ਪੰਜਾਬ ਪੁਲਿਸ ਦੀਆਂ ਲੱਤਾਂ ਦੇ ਵਿੱਚ ਪੂਰੀ ਜਾਨ ਨਜ਼ਰ ਨਹੀਂ ਆਉਂਦੀ, ਕਿਉਂਕਿ ਉਹ ਇੱਕ ਸਾਬਕਾ ਡੀਜੀਪੀ ਜਿਸ ਦਾ ਕਿਰਦਾਰ ਸਾਰੇ ਮਹਿਕਮੇ ਨੂੰ ਪਤਾ ਹੈ, ਉਸ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕਰ ਰਹੀ। ਤੇ ਹੁਣ ਤਾਂ ਡਾਕੂਮੈਂਟਰੀ ਐਵੀਡੈਂਸ ਆ ਗਏ। ਚਲੋ ਪਹਿਲਾਂ ਤਾਂ ਅਫਵਾਹਾਂ ਕਹਿ ਲਓ, ਹੀਅਰਸੇ ਕਹਿ ਲਓ, ਪਰ ਹੁਣ ਇਸ ਮਾਮਲੇ ਦੇ ਵਿੱਚ ਐਵਰੀਥਿੰਗ is so clear. ਫਿਰ ਅੱਗੇ ਸਾਨੂੰ ਇੱਕ ਟੈਲੀਫੋਨ ਆਇਆ ਜੀ, ਸਾਡੇ ਮਿੱਤਰ ਵੀ ਨੇ ਉਹ, ਕਮਿਸ਼ਨਰ ਸਾਹਿਬ ਦਾ, ਰਿਟਾਇਰਡ ਨੇ। ਉਹ ਮੈਨੂੰ ਕਹਿੰਦੇ ਬਈ ਤੇਰੀ ਖਬਰ ਘੋਖ ਮੰਗਦੀ ਆ, ਤੂੰ ਬਹੁਤ ਤੇਜ਼ ਚੱਲ ਰਿਹਾ, ਗੋ ਸਲੋ। ਅੱਗੇ ਕਹਿੰਦੇ ਆ ਜੀ ਤੂੰ ਈਸਾਪੁਰ ਜਾ ਕੇ ਖੁਦ ਦੇਖ। ਫਿਰ ਉਹਨਾਂ ਨੇ ਜਦੋਂ ਮੈਂ ਟੈਲੀਫੋਨ ਤੇ ਸੰਪਰਕ ਕੀਤਾ, ਪਹਿਲਾਂ ਮੈਸੇਜ ਆਇਆ, ਫਿਰ ਮੈਂ ਫੋਨ ਕਰ ਲਿਆ, ਮੈਂ ਬਾਈ ਜੀ ਦੱਸੋ ਕੀ ਕਹਿੰਦੇ ਹੋ? ਬਾਈ ਜੀ ਸਾਡੇ ਕਹਿੰਦੇ ਕਿ ਵੀ ਤੂੰ ਜਾ ਕੇ ਆ। ਮੈਂ ਠੀਕ ਹੈ ਜੀ, ਲੋੜ ਪਊ ਜਾ ਆਊਂਗਾ। ਪਰ ਮੈਂ ਉਹਨੂੰ ਕਿਹਾ ਜੀ ਆਪਾਂ ਇਸ ਵਿਸ਼ੇ ਤੇ ਗੱਲ ਤਾਂ ਕਰੀਏ, ਤੁਸੀਂ ਪਹਿਲਾਂ ਇਹ ਮੰਨਦੇ ਹੋ ਬਈ ਨਰਿੰਦਰ ਸਿੰਘ ਜਿਉਂਦਾ ਜਾਗਦਾ ਤੇ ਅਵਤਾਰ ਸਿੰਘ ਵੀ ਜਿਉਂਦਾ ਸੀ, 1976 ਚ ਮਰ ਗਿਆ, ਉਹ ਅਸਲੀ ਬੰਦੇ ਨੇ, ਨਕਲੀ ਹੈ ਨਹੀਂ ਖੜੇ ਕੀਤੇ? ਕਹਿੰਦੇ ਜੀ ਮੈਂ ਨਹੀਂ ਮੰਨਦਾ। ਕਹਿੰਦੇ ਮੈਂ ਤਾਂ ਮੰਨਦਾ ਨਹੀਂ, ਇਹ ਤਾਂ ਨਕਲੀ ਆ। ਇਸ ਤੋਂ ਪਹਿਲਾਂ ਸਾਡੀ ਕੁਝ ਦਿਨ ਗੱਲਬਾਤ ਹੋਈ, ਉਹਨਾਂ ਨੇ ਕਿਹਾ ਇਹ ਵਿਅਕਤੀ ਤਾਂ ਫਲਾਣੇ ਫਲਾਣੇ ਬੰਦੇ ਵੱਲੋਂ ਖੜੇ ਕੀਤੇ ਗਏ ਆ, ਤਿਆਰ ਕੀਤੇ ਗਏ ਆ। ਖੈਰ ਮੈਂ ਇਸ ਖਬਰ ਤੇ ਕਾਫੀ ਘੋਖ ਕੀਤੀ, ਕਾਫੀ ਸਮਾਂ ਇਹ ਤੇ ਮੈਂ ਇਨਵੈਸਟ ਕੀਤਾ, ਇਹ ਤੇ ਕਾਫੀ ਕੇਸ ਨੇ, ਇਹਦੇ ਉੱਤੇ ਇੱਕ ਹੋਰ ਰਿਪੋਰਟ FCR Vishwajit Khanna ਦੀ ਉਹ ਹੈਗੀ ਆ ਮੇਰੇ ਕੋਲ, ਪੜ੍ਹ ਕੇ ਪੂਰੀ ਕਦੇ ਤੁਹਾਨੂੰ ਸੁਣਾਉਂਗਾ, ਉਹਦੇ ਵਿੱਚ ਬੜਾ ਕੁਝ ਕਲੀਅਰ ਕੀਤਾ ਹੋਇਆ। ਤੇ ਫਿਰ ਜਦੋਂ ਸਾਰਾ ਕੁਝ ਅਦਾਲਤ ਦੇ ਅੱਗੇ ਕਲੀਅਰ ਹੈ, ਸਪਸ਼ਟ ਹੈ, ਤੇ ਫਿਰ ਕਮਿਸ਼ਨਰ ਸਾਹਿਬ ਸਾਬਕਾ ਜੋ ਸਾਡੇ ਮਿੱਤਰ ਨੇ, ਕਦੇ ਕਦੇ ਨਾਰਾਜ਼ ਵੀ ਹੋ ਜਾਂਦੇ ਨੇ, ਉਹ ਮੰਨਦੇ ਕਿਉਂ ਨਹੀਂ, ਕਿਉਂ ਬਾਇਸ ਹੈ? ਸੋ ਇਸ ਕਰਕੇ ਮੈਂ ਇਹ ਖਬਰ ਤੁਹਾਨੂੰ ਅੱਜ ਪੇਸ਼ ਕਰ ਰਿਹਾ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਚਾਨਣ ਹੋਇਆ ਨਹੀਂ, ਹਜੇ ਵੀ ਸੋਚੀ ਜਾਂਦੇ ਆ ਕਿ ਨਰਿੰਦਰ ਸਿੰਘ, ਅਵਤਾਰ ਸਿੰਘ ਕੀਨੀਆ ਵਾਲੀ ਜਿਹੜੀ ਪਾਰਟੀ ਹੈ ਉਹ ਇੱਕ ਕੋਲੋਨਾਈਜ਼ਰ ਵੱਲੋਂ ਖੜੀ ਕੀਤੀ ਗਈ ਹੈ, ਕਿਉਂਕਿ ਉਹ ਜ਼ਮੀਨ ਹਥਿਆਉਣਾ ਚਾਹੁੰਦਾ, ਜੋ ਕਿ ਬਿਲਕੁਲ ਸੱਚ ਨਹੀਂ। ਅਸੀਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ, ਸਾਡੀ ਕਿਸੇ ਨਾਲ ਯਾਰੀ ਦੋਸਤੀ ਇਹੋ ਜਿਹੇ ਢੰਗ ਤੱਕ, ਇਹੋ ਜਿਹੇ ਪੱਧਰ ਤੱਕ ਹੈ ਨਹੀਂ ਕਿ ਅਸੀਂ ਉਹਦੇ ਨਾਲ ਆਪਣੀ ਖਬਰ ਪ੍ਰਭਾਵਿਤ ਕਰ ਲਈਏ। ਸੋ ਇੱਥੇ ਮੈਂ ਖਬਰ ਦਾ ਅੰਤ ਕਰਦਾ ਜੀ। ਦਰਸ਼ਕੋ, ਮੈਂ ਤੁਹਾਡੇ ਤੋਂ ਆਗਿਆ ਮੰਗਦਾ ਤੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਅਸੀਂ ਇਸ ਵਿਸ਼ੇ ਨੂੰ ਚੰਗੀ ਤਰ੍ਹਾਂ ਘੋਖ ਰਹੇ ਹਾਂ, ਇਹਦੀ ਤਹਿ ਤੱਕ ਜਾ ਰਹੇ ਹਾਂ ਅਤੇ NRI ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈ। ਭਾਵੇਂ ਇਹ ਕੰਮ ਬਹੁਤ ਹੀ ਰਿਸਕੀ ਆ। ਸਾਨੂੰ ਇੱਕ IAS ਅਫਸਰ ਤੇ ਇੱਕ IPS ਅਫਸਰ ਨੇ ਹੋਰ ਟੈਲੀਫੋਨ ਕਰਕੇ ਕਿਹਾ ਕਿ ਤੁਸੀਂ ਅਲਰਟ ਰਹੋ ਤੱਗੜ ਸਾਹਿਬ, ਇਹ ਲੋਕ ਬਹੁਤ ਖਤਰਨਾਕ ਨੇ, ਇਹ ਕੁਝ ਵੀ ਕਰ ਸਕਦੇ ਆ। ਖੈਰ, ਗੁਰੂ ਮਹਾਰਾਜ ਨੇ ਚਾਹਿਆ ਤੇ ਅਸੀਂ ਜਿਉਂਦੇ ਰਹਾਂਗੇ, ਅਸੀਂ ਉਦੋਂ ਤੱਕ ਕੰਮ ਕਰਦੇ ਰਹਾਂਗੇ, ਲੋਕਾਂ ਲਈ ਲੜਦੇ ਰਹਾਂਗੇ ਜਦੋਂ ਤੱਕ ਸਾਡੇ ਵਾਹਿਗੁਰੂ ਨੇ ਸਾਨੂੰ ਚਾਹਿਆ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।